ਅੱਜ ਰਾਸ਼ਟਰੀ ਦਿਵਿਆਂਗ ਐਸੋਸ਼ੀਏਸ਼ਨ ਦੇ ਸਮੂਹ ਅਹੁਦੇਦਾਰਾਂ, ਮੈਂਬਰਾਂ ਵੱਲੋਂ ਬਠਿੰਡਾ ਦੀ ਜ਼ਿਲ੍ਹਾ ਕਚਹਿਰੀ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਿਸ਼ਾਲ ਧਰਨਾ ਲਗਾਇਆ ਗਿਆ ਹੈ ਤੇ ਮੌਜੂਦਾ ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਲੋਕਾਂ ਨੇ, ਹਰ ਵਰਗ ਦੇ ਲੋਕਾਂ ਨੇ ਬੜੇ ਹੀ ਚਾਵਾਂ ਨਾਲ, ਬਦਲਾਅ ਨਾਲ ਇਹ ਸਰਕਾਰ ਬਣਾਈ ਸੀ, ਪਰ ਫਿੱਟੇ ਲਾਹਨਤ ਸਰਕਾਰ ਤੇ। ਸਰਕਾਰ ਅਗਲੀ ਵੀ ਬਣਨ ਵਾਲੀ ਹੈ, ਪਰ ਜਿਹੜੇ ਦਿਵਿਆਂਗ ਅੰਗਹੀਣ ਸਾਡੇ ਭੈਣ ਭਰਾ ਹੈ, ਉਹਨਾਂ ਦੀਆਂ ਮੰਗਾਂ ਉਵੇਂ ਦੇ ਉਵੇਂ ਨੇ। ਨਾ ਕੋਈ ਪੈਨਸ਼ਨ 'ਚ ਵਾਧਾ ਕੀਤਾ ਗਿਆ, ਨਾ ਕੋਈ ਨੌਕਰੀਆਂ ਦਿੱਤੀਆਂ ਗਈਆਂ, ਜਦ ਕਿ ਸਾਡੇ ਅੰਗਹੀਣ ਭੈਣ ਭਰਾ ਕੋਈ BA ਪੜ੍ਹਿਆ, ਕੋਈ MA ਪੜ੍ਹਿਆ, ਕੋਈ ਕਿਸੇ ਕੈਟਾਗਰੀ 'ਚ ਹੈ, ਉਹ ਅੱਜ ਵੀ ਸੜਕਾਂ 'ਤੇ ਧੱਕੇ ਖਾ ਰਹੇ ਨੇ। ਤਾਂ ਇਹਨਾਂ ਵੱਲੋਂ ਸਰਕਾਰ ਤੇ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਇਹ ਜੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਹੈ, ਇਹ ਜੀ ਸਰਕਾਰ ਤੋਂ ਕੀ ਕਰਾਉਣਾ ਹੈ, ਇਹ ਜੇ MLA ਤੋਂ ਕੀ ਕਰਾਉਣਾ ਹੈ, ਇਹ ਜੇ ਚੇਅਰਮੈਨ ਤੋਂ ਕੀ ਕਰਾਉਣਾ ਹੈ। ਜਿਹੜੇ ਇੱਕ ਧਰਤੀ ਤੇ ਬੈਠੇ ਜ਼ਮੀਨੀ ਪੱਧਰ ਤੇ ਲੋਕ ਹੈ, ਜਿਹੜੇ ਪਰਮਾਤਮਾ ਵੱਲੋਂ ਜਾਂ ਕਿਸੇ ਕਾਰਨ ਉਹਨਾਂ ਦਾ ਕੋਈ ਹੱਥ ਪੈਰ ਕੱਟਿਆ ਗਿਆ, ਉਹਨਾਂ ਦੀਆਂ ਮੰਗਾਂ ਨੂੰ ਸਰਕਾਰ ਮੰਨ ਨਹੀਂ ਰਹੀ। ਤਾਂ ਅੱਜ ਇਹਨਾਂ ਦਾ ਇੱਕ ਵਿਸ਼ਾਲ ਧਰਨਾ ਇੱਥੇ ਲਗਾਇਆ ਗਿਆ ਹੈ, ਜੋ ਕਿ ਪ੍ਰਧਾਨ ਜੀ ਲੱਖਾ ਸੰਗਰ ਸਾਡੇ ਨਾਲ ਜੁੜੇ ਨੇ ਤੇ ਸਾਰੀ ਟੀਮ ਸਾਡੇ ਨਾਲ ਜੁੜੀ ਹੈ। ਆਪਣੀਆਂ ਮੰਗਾਂ ਬਾਰੇ ਸਾਡੇ ਨਾਲ ਗੱਲ ਕਰ ਰਹੇ ਨੇ, ਦੱਸ ਰਹੇ ਨੇ।
ਇੱਧਰ ਕਰੋ ਜੀ, ਇੱਧਰ ਕਰੋ, ਇੱਧਰ, ਇੱਧਰ ਕਰੋ।
ਸਰ, ਅੱਜ ਦੇ ਧਰਨੇ ਬਾਰੇ ਸਾਨੂੰ ਜਾਣਕਾਰੀ।
ਮੇਰਾ ਨਾਮ ਅਜੇ ਕੁਮਾਰ ਸਾਂਸੀ ਹੈ ਜੀ ਔਰ ਮੈਂ ਸੂਬਾ ਸਕੱਤਰ ਪੰਜਾਬ ਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਜੀ। ਔਰ ਅੱਜ ਦਾ ਜੋ ਮੁੱਦਾ ਹੈ ਜੀ, ਉਹ ਇਹ ਹੈ ਕਿ ਨਗਰ ਨਿਗਮ ਬਠਿੰਡਾ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਹੈਗੀਆਂ, ਜਿਹਦੇ ਵਿੱਚ ਪੰਜਾਬ ਸਰਕਾਰ ਅਤੇ ਨਗਰ ਨਿਗਮ ਬਠਿੰਡਾ ਜੋ ਹੈਗੀ ਆ, ਉਹ ਦੋਨੇ ਜਿਹੜੇ ਮਿਲ ਕੇ ਪ੍ਰਸ਼ਾਸਨ ਜਿਹੜੇ ਹੈਗੇ ਆ, ਅੰਗਹੀਣਾਂ ਨਾਲ ਇੱਕ ਬਹੁਤ ਵੱਡਾ ਜਿਹੜਾ ਹੈਗਾ ਧੱਕਾ ਕਰ ਰਹੇ ਆ। ਔਰ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ। ਇਹ ਜੀ ਉਹ ਨੋਟੀਫਿਕੇਸ਼ਨ ਹੈ, ਇਹ ਉਹ ਨੋਟੀਫਿਕੇਸ਼ਨ ਹੈ ਜਿਹਦੇ ਵਿੱਚ ਇਹਨਾਂ ਨੇ, ਇਹਦੇ ਵਿੱਚ ਜਿਹੜੀਆਂ ਪੋਸਟਾਂ ਹੈਗੀਆਂ, ਉਹ ਸਫਾਈ ਕਰਮਚਾਰੀ ਅਤੇ ਸੀਵਰਮੈਨ ਦੀਆਂ ਪੋਸਟਾਂ ਹੈਗੀਆਂ। ਠੀਕ ਹੈ, ਇਹ ਦੋ ਨੋਟੀਫਿਕੇਸ਼ਨ ਹੈਗੇ, ਤੁਹਾਨੂੰ ਉਹ ਵੀ ਦਿਖਾਉਂਦਾ ਮੈਂ। ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, 40 ਤੋਂ 70% ਜਿਹੜਾ ਹੈਗਾ ਅੰਗਹੀਣ, ਉਹ ਅਪਲਾਈ ਕਰ ਸਕਦਾ। ਵੀ ਜਿਹੜਾ 70 ਤੋਂ ਉੱਪਰ ਹੈ, 70 ਤੋਂ 80 ਹੈ, 90 ਹੈ, 100 ਹੈ, ਉਹ ਕਿੱਧਰ ਜਾਊਗਾ ਉਹ? ਤੇ ਆਪ ਜੀ ਨੂੰ ਮੈਂ ਦੱਸਣਾ ਚਾਹੁੰਦਾ ਹੈਗਾ ਔਰ ਪੰਜਾਬ ਸਰਕਾਰ ਨੂੰ ਵੀ, ਜਿਹੜੀਆਂ ਕੰਡੀਸ਼ਨਾਂ ਤੇ ਜਿਹੜੀਆਂ ਸ਼ਰਤਾਂ ਪਹਿਲਾਂ ਚੱਲਦੀਆਂ ਸੀਗੀਆਂ, 1995, 1995 ਐਕਟ ਸੀਗਾ ਔਰ ਹੁਣ ਜਿਹੜਾ ਅਪਗ੍ਰੇਡ ਹੋ ਕੇ 2016 ਐਕਟ ਹੋਇਆ। ਜਦੋਂ ਦਾ ਬੈਕਲਾਗ ਪੂਰਾ ਹੁੰਦਾ ਹੈ ਸਰਕਾਰੀ ਨੌਕਰੀ ਦਾ ਜਾਂ ਕੋਈ ਭਰਤੀ ਨਿਕਲਦੀ ਹੈ, ਤਾਂ 40% ਤੋਂ ਲੈ ਕੇ ਔਰ 100% ਦੇ ਵਿੱਚ ਅਪਲਾਈ ਹੁੰਦਾ ਸੀਗਾ। ਪਰ ਸਰਕਾਰ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਇੱਥੋਂ ਪਤਾ ਲੱਗਦਾ ਹੈ ਵੀ ਅੰਗਹੀਣਾਂ ਨਾਲ ਉਹ ਕੀ ਕਰ ਰਹੀ ਹੈ ਔਰ ਬਹੁਤ ਵੱਡਾ ਜਿਹੜਾ ਧੱਕਾ ਸਰਕਾਰ ਕਰਨ ਜਾ ਰਹੀ ਹੈ। ਅੱਜ ਤਾਂ ਤੁਸੀਂ ਦੇਖੋ, ਇਹ 40 ਤੋਂ 70% ਜਿਹੜਾ ਹੈਗਾ ਹੈਂਡੀਕੈਪ ਨੂੰ ਅਪਲਾਈ ਕਰਨ ਦੀ ਕੰਡੀਸ਼ਨ ਰੱਖੀ ਹੈ। ਕੱਲ੍ਹ ਨੂੰ ਫਿਰ ਇਹ ਐਂ ਕਹਿਣਗੇ ਵੀ ਇਹ ਤਾਂ ਜੀ 50% ਹੈਂਡੀਕੈਪਟ ਹੈ ਜੀ, ਇਹਦੀ ਤਾਂ ਜਿਹੜੀ ਹੈਗੀ ਆ, ਇਹ ਤਾਂ ਬੰਦਾ ਚੱਲ ਫਿਰ ਸਕਦਾ ਜੀ ਔਰ ਇਹਦੀ ਪੈਨਸ਼ਨ ਕੱਟੋ ਜੀ। ਔਰ ਆਪਾਂ ਨੂੰ ਇਹ ਵੀ ਪਤਾ ਹੈ, ਜਿਹੜੇ ਅੰਗਹੀਣ ਭੈਣ ਭਰਾ ਆਪਣੇ ਹੈਗੇ ਆ, ਜਿਹੜੇ ਫੈਮਿਲੀ ਪੈਨਸ਼ਨ ਲੱਗੀ ਹੋਈ ਹੈ ਜਾਂ ਬੱਚਿਆਂ ਦੀ ਪੈਨਸ਼ਨ ਲੱਗੀ ਹੋਈ ਹੈਗੀ ਹੈ, ਉਹ ਵੀ 80 ਤੋਂ 100 ਦੇ ਵਿੱਚ ਲੱਗੀ ਹੋਈ ਹੈ। ਕੱਲ੍ਹ ਨੂੰ ਉਹਨਾਂ ਤੇ ਵੀ ਕੈਂਚੀ ਵੱਜੂਗੀ, ਜਿਵੇਂ ਕੈਂਚੀ ਆਪਣੇ ਇੱਥੇ ਮਾਰ ਰਿਹਾ ਹੈ। ਸੋ ਅੱਜ ਆਪਣਾ ਜਿਹੜਾ ਹੈਗਾ ਪ੍ਰੋਟੈਸਟ ਹੈਗਾ ਔਰ ਇੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਹੈਗੇ ਆ, ਉਹਨਾਂ ਰਾਹੀਂ ਜਿਹੜਾ ਹੈਗਾ ਅਸੀਂ ਪੰਜਾਬ ਸਰਕਾਰ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਔਰ ਡੀਸੀ ਜਿਹੜੇ ਇੱਥੋਂ ਦੇ ਕਮਿਸ਼ਨਰ ਹੈਗੇ ਆ ਨਗਰ ਨਿਗਮ ਦੇ ਬਠਿੰਡਾ ਦੇ, ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਮੰਗ ਪੱਤਰ ਦੇਵਾਂਗੇ ਅਸੀਂ। ਔਰ ਅਸੀਂ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਜਿਹੜੀ ਟੀਮ ਹੈ, ਉਹ ਆਗੂ ਹੈਗੇ ਆ ਆਪਣੇ ਔਰ ਜੋ ਜ਼ਿਲ੍ਹਾ ਬਠਿੰਡਾ ਦੀ ਟੀਮ ਹੈਗੀ ਆ, ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਅਗਰ ਸਰਕਾਰ ਇਹ ਨੋਟੀਫਿਕੇਸ਼ਨ ਜਿਹੜਾ ਹੈਗਾ, ਤੁਹਾਨੂੰ ਮੈਂ ਦੱਸ ਦਿੰਦਾ ਕਿ ਨੋਟੀਫਿਕੇਸ਼ਨ ਨੰਬਰ ਹੈਗਾ 2655, ਨਗਰ ਨਿਗਮ ਦੀ ਜਿਹੜੀ ਪੋਸਟ ਹੈਗੀ ਆ, ਇਹ ਜਿਹੜੀਆਂ ਸਫਾਈ ਕਰਮਚਾਰੀ ਅਤੇ ਸੀਵਰਮੈਨ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਔਰ ਇਹਦੀ ਆਖਰੀ ਮਿਤੀ ਹੈਗੀ ਹੈ 4 ਨਵੰਬਰ। 4 ਨਵੰਬਰ ਯਾਨੀ ਅਗਲੇ ਮਹੀਨੇ ਦੀ ਮਿਤੀ ਹੈਗੀ ਹੈ ਲਾਸਟ ਇਹਦੀ ਤਰੀਕ। ਸੋ ਅਸੀਂ ਜਿਹੜਾ ਹੈਗਾ ਸਰਕਾਰ ਨੂੰ ਸਾਡੇ ਵੱਲੋਂ ਖੁੱਲ੍ਹੀ ਚੇਤਾਵਨੀ ਹੈਗੀ ਹੈ, ਅਗਰ ਪੰਜਾਬ ਸਰਕਾਰ ਤੇ ਜਿਹੜਾ ਨਗਰ ਨਿਗਮ ਬਠਿੰਡਾ ਹੈਗਾ, ਇਹ ਅਗਰ ਨੋਟੀਫਿਕੇਸ਼ਨ ਵਾਪਸ ਕਰਕੇ ਇਹਦੇ 'ਚ ਸੋਧ ਨਹੀਂ ਕਰਦਾ, ਤਾਂ ਅਸੀਂ ਬਹੁਤ ਤਿੱਖਾ ਸੰਘਰਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ।
ਗੱਲ ਕਰ ਰਹੇ ਹਾਂ ਲੱਖਾ ਜੀ। ਪ੍ਰਧਾਨ ਜੀ, ਸਰਕਾਰ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ ਹੈ, ਆਪਣੇ ਅੰਗਹੀਣਾ ਭਰਾਵਾਂ ਭੈਣ ਭਰਾਵਾਂ ਨਾਲ ਕੋਈ ਇਨਸਾਫ ਨਹੀਂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਰਾਜਕੁਮਾਰ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਜਿਹੜਾ ਨੈਸ਼ਨਲ ਹੈਂਡੀਕੈਪ ਐਸੋਸੀਏਸ਼ਨ ਦੀ ਜਾਂ ਪੂਰੇ ਦਿਵਿਆਂਗ ਵਰਗ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਨ ਆਏ ਹੋ। ਜਿਵੇਂ ਕਿ ਅਜੇ ਕੁਮਾਰ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਸਾਰੇ ਦਿਵਿਆਂਗ ਵਰਗ ਨੂੰ ਵੀ ਦੱਸਤਾ ਹੈ ਔਰ ਪੰਜਾਬ ਸਰਕਾਰ ਮੂਹਰੇ ਵੀ ਗੱਲ ਰੱਖਤੀ ਹੈ ਵੀ ਜਿਹੜਾ ਇਹ ਮਤਲਬ ਜਿਹੜੀਆਂ ਪੋਸਟਾਂ ਨਿਕਲੀਆਂ ਨਗਰ ਨਿਗਮ ਦੇ ਵਿੱਚ ਕੰਟਰੈਕਟ ਬੇਸ ਤੇ ਰੱਖ ਰਹੇ ਹੈ, ਭਾਵੇਂ ਇਹ ਲੋਕਲ ਪ੍ਰਸ਼ਾਸਨ ਰੱਖ ਰਿਹਾ, ਬਟ ਇੰਸਟਰਕਸ਼ਨਾਂ ਜਿਹੜੀਆਂ ਹਦਾਇਤਾਂ ਉਹਦੀਆਂ ਉਹ ਸਰਕਾਰ ਦੀਆਂ ਹੀ ਹੁੰਦੀਆਂ। ਇਹਦੇ ਵਿੱਚ ਜੋ ਕੰਡੀਸ਼ਨਾਂ ਰੱਖੀਆਂ ਗਈਆਂ ਉਹ ਤੁਸੀਂ ਝਾਤ ਮਾਰੋ, ਸਾਡੇ ਕੋਲੇ ਬਕਾਇਦਾ ਨੋਟੀਫਿਕੇਸ਼ਨ ਹੀ ਹੈ। ਅਜੇ ਕੁਮਾਰ ਜੀ ਨੇ ਤੁਹਾਡੇ ਕੋਲੇ ਜਿਹੜਾ ਦਿਖਾ ਵੀ ਦਿੱਤਾ, ਸ਼ੋਅ ਵੀ ਕਰ ਦਿੱਤਾ। ਉਹਦੇ ਵਿੱਚ ਜਿਹੜੀਆਂ ਕੰਡੀਸ਼ਨਾਂ ਰੱਖੀਆਂ ਗਈਆਂ, ਮੈਂ ਫਿਰ ਦੁਹਰਾ ਰਿਹਾ ਕਿ ਉਹ ਜਿਹੜਾ ਹੈਗਾ 40% ਤੋਂ ਲਾ ਕੇ 70 ਤੱਕ ਉਹ ਅਪਲਾਈ ਕਰ ਸਕਦਾ। ਉਹ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਵੀ ਉਹ 70 ਤੋਂ ਜਿਹੜਾ ਪਲੱਸ ਆ ਉਹ ਅਪਲਾਈ ਵੀ ਨਹੀਂ ਕਰ ਸਕਦਾ। ਮਤਲਬ ਉਹ ਪੂਰੀ ਤਰ੍ਹਾਂ ਯੋਗ ਮੰਨਿਆ ਗਿਆ ਵੀ ਉਹਨੇ ਪੜ੍ਹਾਈ ਕਰ ਲਈ, ਬੀਐਡ ਕਰ ਲਈ, ਐਮਏ ਕਰ ਲਈ, ਮਤਲਬ ਉਹ ਘਰੇ ਬੈਠਣ ਜੋਗਾ ਹੀ ਹੈ ਵੀ ਉਹ ਕੋਈ ਕੰਮ ਨਹੀਂ ਕਰ ਸਕਦਾ, ਨਾ ਕੋਈ ਦਫ਼ਤਰੀ ਕੰਮ 'ਚ ਉਹਨੂੰ ਰੱਖ ਰਿਹਾ, ਨਾ ਕੋਈ ਅਪਲਾਈ ਕਰ ਰਿਹਾ। ਪਹਿਲਾਂ ਹੀ ਜਿਹੜੀਆਂ ਸਾਡੀਆਂ ਡਿਮਾਂਡਸ ਹੈ, ਜਿਵੇਂ ਪੰਜਾਬ ਸਰਕਾਰ ਪ੍ਰਤੀ ਸਾਡੀਆਂ ਪੈਨਸ਼ਨਾਂ 'ਚ ਵਾਧਾ ਹੈ, ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਤੁਹਾਡੀ ਪੈਨਸ਼ਨ ਜਿਹੜੀ 2500 ਕਰਾਂਗੇ, ਬਟ ਅਸੀਂ ਜਿਹੜਾ 5000 ਦੀ ਮੰਗ ਕੀਤੀ ਹੈ ਵੀ ਫੇਰ ਹੀ ਇੱਕ ਦਿਵਿਆਂਗ ਜਿਹੜਾ ਪਰਸਨ ਹੈ ਉਹ ਆਪਦਾ ਢਿੱਡ ਪਾਲ ਸਕਦਾ, ਆਪਦੀ ਦਵਾਈ ਬੂਟੀ ਦਾ ਖਰਚਾ ਉਹ ਚਲਾ ਸਕਦਾ ਜਾਂ ਆਪਦੀ ਫੈਮਿਲੀ ਉਹਨੂੰ ਪਾਲ ਸਕਦਾ। ਉਹ ਮੰਗਾਂ ਤਾਂ ਜਿਹੜੀਆਂ ਹੈਗੀਆਂ ਪੂਰੀਆਂ ਹੋਣੀਆਂ ਕੀ ਸੀਗੀਆਂ, ਬਟ ਆ ਨਵੀਆਂ ਹਦਾਇਤਾਂ ਜਿਹੜੀਆਂ ਹੈਗੀਆਂ, ਜੋ ਦਿਵਿਆਂਗ ਭੈਣ ਭਰਾ ਜਿਹੜੇ ਪੜ੍ਹੇ ਲਿਖੇ ਆ ਵਿਚਾਰੇ, ਜਿਹੜੇ ਕੋਈ ਸਰਕਾਰੀ ਕੋਟੇ ਦੇ ਵਿੱਚ ਆਪਣੀਆਂ ਪੋਸਟਾਂ ਨਿਕਲਦੀਆਂ ਜਾਂ ਲੋਕਲ ਬੇਸ ਤੇ ਲਾ ਲਓ ਜਾਂ ਪੰਜਾਬ ਗੌਰਮੈਂਟ ਕੱਢਦੀ ਹੈ, ਤਾਂ ਉਹਦੇ ਵਿੱਚ ਵੀ ਇਹ ਜਿਹੜੀਆਂ ਨਵੀਆਂ ਨਵੀਆਂ ਜਿਹੜੀਆਂ ਇਹ ਕੰਡੀਸ਼ਨਾਂ ਰੱਖ ਕੇ ਉਹ ਦਿਵਿਆਂਗ ਭੈਣ ਭਰਾਵਾਂ ਦਾ ਜਿਹੜਾ ਉਹ ਹੱਕ ਉਹ ਮਾਰ ਰਹੀਆਂ। ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਅਗਰ ਕੱਲ੍ਹ ਨੂੰ ਪੈਨਸ਼ਨਾਂ ਦੇ ਵਿੱਚ ਵੀ ਇਹ ਕੰਡੀਸ਼ਨਾਂ ਇਹ ਲਾਗੂ ਕਰਨਗੇ ਔਰ ਬੈਕਲਾਗ ਦੇ ਵਿੱਚ ਵੀ ਕੰਡੀਸ਼ਨਾਂ ਲਾਗੂ ਕਰਨਗੇ। ਤਾਂ ਫਿਰ ਜਿਹੜਾ ਹੈਗਾ, ਜਿਵੇਂ ਕਿ ਹਦਾਇਤਾਂ ਪਹਿਲਾਂ ਸੀਗੀਆਂ, ਇਹ ਅੱਜ ਤੋਂ ਪਹਿਲਾਂ ਕਦੇ ਨਹੀਂ ਹੋਇਆ। ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਰੱਖੀਆਂ ਗਈਆਂ ਪੰਜਾਬ ਸਰਕਾਰ ਕੰਨੀਓ ਜਾਂ ਲੋਕਲ ਪ੍ਰਸ਼ਾਸਨ ਕੰਨੀਓ ਵੀ ਅਸੀਂ ਇੰਨੀ ਕੁ ਕੈਟਾਗਰੀ ਜਿਹੜਾ ਹੈਗਾ ਪਰਸੈਂਟੇਜ ਆ ਜਿਹੜੀ ਦਿਵਿਆਂਗਾਂ ਦੀ ਉਹ ਰੱਖਾਂਗੇ ਜਾਂ ਉਹਨਾਂ 'ਚ ਅਪਲਾਈ ਕਰ ਸਕਦਾ। ਇਸ ਤਰ੍ਹਾਂ ਦੀ ਕੰਡੀਸ਼ਨ ਜਿਹੜੀ ਉਹ ਪਹਿਲਾਂ ਨਾ 92 95 'ਚ, ਨਾ ਹੀ ਸਨ 2016 ਦੇ ਵਿੱਚ, ਨਾ ਹੀ 2018 ਦੇ ਵਿੱਚ ਕਦੇ ਵੀ ਨਹੀਂ ਰੱਖੀ ਗਈ। ਉਹ ਹਮੇਸ਼ਾ ਇੱਕੋ ਹੀ ਮੇਰੀ ਜਿਹੜੀ ਹੈਗੀ ਹੈ ਕੰਡੀਸ਼ਨ ਉਹ ਰੱਖੀ ਜਾਂਦੀ ਸੀ ਕਿ 40 ਤੋਂ 100% ਤੱਕ ਉਹ ਅਪਲਾਈ ਕਰ ਸਕਦਾ ਔਰ ਉਹਦੀ ਯੋਗਤਾ ਦੇ ਹਿਸਾਬ ਨਾਲ ਉਹਨੂੰ ਜਿਹੜਾ ਹੈਗਾ ਉਹ ਵਰਕ ਦਿੱਤਾ ਜਾਵੇਗਾ, ਫੀਲਡ ਦੇ ਵਿੱਚ ਉਹ ਕੰਮ ਕਰੇਗਾ। ਬਟ ਜਿਹੜੀਆਂ ਇਹ ਹਦਾਇਤਾਂ ਨਵੀਆਂ ਨਵੀਆਂ ਨਿਕਲ ਰਹੀਆਂ, ਇਹਦੇ ਵਿੱਚ ਜਿਹੜਾ ਹੈਗਾ ਇਹਦੇ ਕਰਕੇ ਉਹ ਦਿਵਿਆਂਗ ਵਰਗ ਦੇ ਵਿੱਚ ਜਿਹੜਾ ਉਹ ਭਾਰੀ ਰੋਸ ਹੈ, ਉਹ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੱਲ੍ਹ ਨੂੰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਹੋਰ ਵੀ ਹੱਕਾਂ ਤੇ ਉਹ ਡਾਕਾ ਵੱਜਣ ਦੀ ਸਾਨੂੰ ਖਤਰਾ ਹੈ। ਇਸ ਕਰਕੇ ਅਸੀਂ ਜਿਹੜਾ ਹੈਗਾ ਇਸ ਤੇ ਇਹਦੇ ਦੇ ਵਿੱਚ ਜਿਹੜਾ ਹੈਗਾ ਇਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਆਵਾਜ਼ ਚੱਕਣਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਗਰ ਇਹ ਜਿਹੜੀ ਇਹ ਕੰਡੀਸ਼ਨਾਂ ਰੱਖੀਆਂ ਗਈਆਂ ਲੋਕਲ ਪੋਸਟਾਂ ਦੇ ਵਿੱਚ, ਨਗਰ ਨਿਗਮ ਦੇ ਵਿੱਚ ਜੋ ਦਿਵਿਆਂਗ ਰੱਖੇ ਜਾਣਗੇ, ਉਹ ਕੰਡੀਸ਼ਨਾਂ ਚੇਂਜ ਕਰਕੇ ਉਹਨਾਂ ਵਿੱਚ ਸੋਧਨਾ ਕੀਤੀ ਗਈ, ਪਹਿਲਾਂ ਵਾਂਗੂ ਹੀ ਉਹ ਮਤਲਬ ਉਹ ਕੰਡੀਸ਼ਨਾਂ ਲਾਗੂ ਨਹੀਂ ਕੀਤੀਆਂ ਗਈਆਂ 40 ਤੋਂ 100 ਤੱਕ, ਤਾਂ ਫਿਰ ਅਸੀਂ ਉਹ ਜਿਹੜਾ ਵੱਡਾ ਪ੍ਰੋਟੈਸਟ ਉਹ ਕਰਾਂਗੇ। ਸਰਕਾਰ ਨੂੰ ਅਸੀਂ ਜਿਹੜਾ ਹੈਗਾ ਇਹ ਇੱਕ ਵਾਰ ਤਾਂ ਜੀ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਦਿਵਿਆਂਗਾਂ ਨਾਲ ਇਹ ਧੱਕਾ ਨਾ ਕਰਨ, ਜਿਹੜਾ ਇਹ ਕੰਡੀਸ਼ਨਾਂ ਨੂੰ ਚੇਂਜ ਕਰਕੇ ਔਰ ਜਿਹੜੀਆਂ ਸਾਡੀਆਂ ਬਾਕੀ ਡਿਮਾਂਡਸ ਆ ਉਹ ਪਹਿਲਾਂ ਦੀਆਂ ਉਹ ਵੀ ਪੂਰੀਆਂ ਕਰਨ। ਔਰ ਸਰਕਾਰ ਨੂੰ ਹੈਗਾ ਜਿਹੜਾ 4 ਸਾਲ ਤੋਂ ਉੱਪਰ ਹੋਣ ਜਾ ਰਹੇ ਆ, 4 ਸਾਲ ਹੋ ਗਏ ਆ, ਜਿਹੜਾ ਹੈਗਾ ਹੁਣ ਤਾਂ ਇਹਨਾਂ ਦਾ ਫਰਜ਼ ਬਣਦਾ ਕਿ ਦਿਵਿਆਂਗਾਂ ਦੀ ਉਹ ਸੁਣਨ, ਉਹਨਾਂ ਦੀ ਪੁਕਾਰ ਸੁਣਨ, ਤਾਂ ਕਿ ਜਿਹੜਾ ਦਿਵਿਆਂਗ ਉਹ ਗੁਰਬਤ ਦੀ ਜ਼ਿੰਦਗੀ 'ਚੋਂ ਬਾਹਰ ਆ ਸਕੇ ਔਰ ਦਿਵਿਆਂਗ ਦਾ ਜਿਹੜਾ ਭਵਿੱਖ ਹੈ, ਜਿਹੜਾ ਫਿਊਚਰ ਆ, ਉਹ ਚੰਗਾ ਹੋ ਸਕੇ।
ਪ੍ਰਧਾਨ ਜੀ, ਅੰਗਹੀਨਾਂ ਲਈ ਇਹਨਾਂ ਨੇ ਕਾਨੂੰਨ ਬਣਾਤੇ, ਆਮ ਬੰਦੇ ਲਈ ਕਾਨੂੰਨ ਹੈ, ਪਰ ਜਿਹੜੇ ਐਮਐਲਏ ਹੈ ਕੋਈ 80 ਸਾਲ ਦਾ ਹੈ, ਸਾਡੇ ਪ੍ਰਧਾਨ ਮੰਤਰੀ 75 ਸਾਲ ਦੇ ਹੈ, ਕੀ ਇਹਨਾਂ ਵਾਸਤੇ ਕੋਈ ਕਾਨੂੰਨ ਹੋਣਾ ਚਾਹੀਦਾ ਹੈ? ਕੀ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ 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 ਸਰ,
ਜਿਹੜਾ ਅੱਜ ਐਮਐਲਏ ਬਣ ਜਾਂਦਾ ਹੈ, ਉਹਦੀ ਉਮਰ ਭਾਵੇਂ 90 ਸਾਲ ਦੀ ਹੈ, ਭਾਵੇਂ ਕੋਈ ਜੇਲ੍ਹ 'ਚ ਬੈਠਾ ਹੈ ਜਾਂ ਕੋਈ ਗਲਤ ਅਨਸਰ ਹੈ, ਉਹਨਾਂ ਨੂੰ ਟਿਕਟਾਂ ਦੇ ਕੇ ਐਮਐਲਏ ਬਣਾ ਦਿੰਦੇ ਨੇ। ਇਸ ਬਾਰੇ ਕੀ ਕਹਿਣਾ?
ਬਿਲਕੁਲ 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 ਸਰ, ਇਹ ਤਾਂ ਬਿਲਕੁਲ ਜਿਹੜੀ ਗੱਲ ਹੈ ਤੁਹਾਡੀ 100%, 101% ਉਹ ਸਹੀ ਹੈ। ਜਿਹੜਾ ਹੈਗਾ ਆਮ ਲੋਕਾਂ ਵਾਸਤੇ ਉਹ ਕੰਡੀਸ਼ਨਾਂ ਰੱਖੀਆਂ ਜਾਂਦੀਆਂ, ਐਨੇ ਪਰਸੈਂਟ ਜਿਹੜੀ ਹੈਗੀ ਐਨੀ ਇਹਦੀ ਏਜ ਹੋਣੀ ਚਾਹੀਦੀ ਹੈ, ਉਹ 'ਤੇ ਹਦਾਇਤ ਰੱਖ ਦਿੱਤੀ ਜਾਂਦੀ ਹੈ। ਦਿਵਿਆਂਗਾਂ ਦੀ ਪਰਸੈਂਟੇਜ 'ਤੇ ਹਦਾਇਤ ਰੱਖ ਦਿੱਤੀ ਜਾਂਦੀ ਹੈ, ਆਮ ਪਰਸਨ ਹੈ ਉਹਦੇ 'ਤੇ ਹਦਾਇਤਾਂ ਰੱਖ ਦਿੱਤੀਆਂ ਜਾਂਦੀਆਂ। ਬਟ ਜਿਹੜਾ ਹੈਗਾ ਕੋਈ MLA, MP ਹੈ ਜਾਂ ਕੋਈ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਹੈ, ਉਹਦੀ ਏਜ 'ਤੇ, ਉਹਦੇ ਜਿਹੜਾ ਹੈਗਾ ਮਤਲਬ ਕਿ ਐਜੂਕੇਸ਼ਨ ਜਿਹੜੀ ਹੈਗੀ ਆ ਉਹਦੀ ਹੈਗੀ ਆ, ਉਹਦੇ 'ਤੇ ਕੋਈ ਹਦਾਇਤ ਨਹੀਂ ਹੁੰਦੀ। ਉਹ ਜਦੋਂ ਮਰਜ਼ੀ ਆ ਗਿਆ ਉਹਦੇ ਇਲੈਕਸ਼ਨ ਲੜ ਸਕਦਾ, ਠੀਕ ਹੈ, ਮਤਲਬ ਕਿ ਵੋਟਾਂ ਬਟੋਰ ਕੇ ਇੱਧਰ ਉੱਧਰ ਦੀਆਂ ਮਾਰ ਕੇ ਜਦੋਂ ਮਰਜ਼ੀ ਕੋਈ MLA ਬਣ ਗਿਆ, MP ਬਣ ਗਿਆ। ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ 'ਤੇ ਕੋਈ ਹਦਾਇਤਾਂ ਨਹੀਂ ਹੈ। ਇੱਕ ਜਿਹੜਾ ਕੋਈ 90 ਸਾਲ ਦਾ, 80 ਸਾਲ ਦਾ MLA, MP ਬਣ ਜਾਂਦਾ ਹੈ, ਤਾਂ ਮੈਨੂੰ ਐਂ ਦੱਸੋ ਵੀ ਫੀਲਡ ਦੇ ਵਿੱਚ ਕੰਮ ਕਿਵੇਂ ਕਰੂਗਾ? ਉਹ ਦਫ਼ਤਰ ਦੇ ਵਿੱਚ ਬੈਠਣ ਜੋਗਾ ਹੀ ਹੈ। ਕੰਮ ਕਰਦੇ ਆ ਜਿਹੜੇ ਦੇਖ ਰੇਖ ਕਰਦੇ ਆ, ਉਹ ਜਿਹੜੇ ਉਹਦੇ ਨਿਚਲੇ ਵਜ਼ੀਰ ਹੁੰਦੇ ਆ, ਉਹ ਫਿਰਦੇ ਰਹਿੰਦੇ ਆ, ਉਹ ਲੋਕਾਂ ਨਾਲ ਧੱਕਾ ਕਰਦੇ ਆ ਵੀ। ਬਟ ਮਤਲਬ ਜਿਹੜਾ ਬੰਦਾ ਮੇਨ ਹੈ, ਕੋਈ MLA ਹੈ, MP ਹੈ ਜਾਂ ਕੋਈ ਵੀ ਮਤਲਬ ਕਿ ਸਰਕਾਰ ਦਾ ਨੁਮਾਇੰਦਾ ਹੈ, ਖੁਦ ਉਹ ਜੇ ਕਰਨ ਦੇ ਯੋਗ ਨਹੀਂ ਹੈਗਾ, ਉਹਦੀ ਉਮਰ ਉਸ ਹਿਸਾਬ ਦੀ ਨਹੀਂ ਹੈਗੀ ਵੀ ਜੇ ਉਹ ਫੀਲਡ ਦੇ ਵਿੱਚ ਕੰਮ ਨਹੀਂ ਕਰ ਸਕਦਾ, ਬਟ ਫਿਰ ਉਹਨੂੰ ਉਹਦੇ ਵਾਸਤੇ ਵੀ ਹਦਾਇਤਾਂ ਰੱਖੀਆਂ ਜਾਣ ਜਿਵੇਂ ਕਿ ਆਮ ਪਰਸਨ ਵਾਸਤੇ ਰੱਖਦੇ ਆ। ਬਿਲਕੁਲ ਤੁਹਾਡੀ ਗੱਲ ਸਹੀ ਹੈ ਸਰ।
ਤਾਂ ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕਰ ਰਹੇ ਹੋ?
ਅੱਜ ਸਰ ਅਸੀਂ ਜਿਹੜਾ ਹੈਗਾ ਉਹ ਸਰਕਾਰ ਨੂੰ ਚੇਤਾਵਨੀ ਦੇਣ ਆਏ ਆ ਵੀ ਜਿਹੜਾ ਦਿਵਿਆਂਗਾਂ ਦੀਆਂ ਜਿਹੜੀਆਂ ਪੋਸਟਾਂ ਕਦੋਂ ਵੀ ਕੱਢੀਆਂ ਜਾਂਦੀਆਂ, ਭਾਵੇਂ ਉਹ ਬੈਕਲਾਗ ਦੇ ਵਿੱਚ, ਭਾਵੇਂ ਉਹ ਲੋਕਲ ਬੇਸ ਤੇ ਹੋਈਆਂ, ਕੰਟਰੈਕਟ ਬੇਸ ਤੇ, ਉਹਦੇ ਵਿੱਚ ਹਦਾਇਤਾਂ ਜਿਹੜੀਆਂ ਉਹ 40 ਤੋਂ 100% ਤੱਕ ਹੀ ਹੁੰਦੀਆਂ ਸੀ। ਅਗਰ ਕੋਈ ਜਿਹੜਾ ਫੀਲਡ ਦੇ ਵਿੱਚ ਕੰਮ ਨਹੀਂ ਕਰ ਸਕਦਾ ਤਾਂ ਉਹ ਸਿਟਿੰਗ ਜੌਬ ਤੇ ਕਰ ਲੈਂਦਾ ਸੀਗਾ, ਉਹਦੀ ਯੋਗਤਾ ਦੇ ਹਿਸਾਬ ਨਾਲ ਉਹਨੂੰ ਕੰਮ ਦਿੱਤਾ ਜਾਂਦਾ ਸੀਗਾ। ਬਟ ਕੰਡੀਸ਼ਨਾਂ ਨਹੀਂ ਰੱਖੀਆਂ ਜਾਂਦੀਆਂ ਸੀਗੀਆਂ ਵੀ 40 ਤੋਂ ਜੀ ਅਸੀਂ 60% ਹੀ ਰੱਖਾਂਗੇ ਜਾਂ 70% ਹੀ ਰੱਖਾਂਗੇ। ਬਟ ਜਿਹੜੇ ਵਿਚਾਰੇ 80% ਆ, 90 ਆ, ਉਹ ਤਾਂ ਉਦੋਂ ਵੀ ਜ਼ਿਆਦਾ ਪੜ੍ਹੇ ਲਿਖੇ ਆ, ਉਹਨਾਂ ਨੇ ਆਪਦੀ ਉਮਰ ਗਾਲਤੀ, ਨਾ ਉਹ ਮਾਂ ਪਿਓ ਦੇ ਮਤਲਬ ਕਿ ਡਿਪੈਂਡ ਰਹਿ ਜਾਂਦੇ ਆ, ਨਾ ਭੈਣ ਭਰਾਵਾਂ ਦੇ। ਫਿਰ ਉਹ ਅਗਰ ਨੌਕਰੀ ਨਹੀਂ ਉਹਨਾਂ ਨੂੰ ਮਿਲੂਗੀ, ਨਾ ਵਿਆਹ ਸ਼ਾਦੀ ਦੇ ਲਾਇਕ ਰਹਿਣਗੇ, ਫਿਰ ਤਾਂ ਉਹ ਇੱਕ ਤਰ੍ਹਾਂ ਦਾ ਉਹ ਮਰਨ ਤੇ ਮਜਬੂਰ ਹੋ ਜਾਣਗੇ। ਤੇ ਇਸ ਤੋਂ ਚੰਗਾ ਤਾਂ ਉਹਨਾਂ ਨੂੰ ਫਿਰ ਸਪਰੇਅ ਕਰਕੇ ਉਹਨਾਂ ਨੂੰ ਖਤਮ ਹੀ ਕਰ ਦਿੱਤਾ ਜਾਵੇ ਫਿਰ ਦਿਵਿਆਂਗਾਂ ਨੂੰ, ਜਿਹੜਾ ਇੰਨੇ ਇਹਨਾਂ ਦੇ ਅਧਿਕਾਰ ਖੋਹਣੇ ਆ, ਭੁੱਖੇ ਮਰਨ ਤੇ ਮਜਬੂਰ ਕਰਨਾ ਤਾਂ।
ਪ੍ਰਧਾਨ ਜੀ, ਭਾਵੇਂ ਅੱਜ ਰਾਜਨੀਤੀ ਦਾ ਮੁੱਦਾ ਨਹੀਂ, ਪਰ 2026 ਦੇ ਇਲੈਕਸ਼ਨ ਨੇੜੇ ਨੇ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਇਹ ਹੈਗਾ ਰਾਜਨੀਤਿਕ ਮਾਮਲਾ।
ਕਿਆ ਕੀ ਮੰਗ ਕਰੋਗੇ, ਕੋਈ ਵੀ ਸਰਕਾਰ ਅੱਗੇ ਦੀ ਬਣਦੀ ਹੈ ਜਾਂ ਇਹਨਾਂ ਨੂੰ ਕੀ?
ਰਾਜਕੁਮਾਰ ਜੀ, ਇਹ ਦੇਖੋ, ਇਹ ਰਾਜਨੀਤਿਕ ਮਾਮਲਾ ਹੈ। ਪੋਲਿਟਿਕਸ ਦੇ ਵਿੱਚ ਨਾ ਤਾਂ ਅਸੀਂ ਕਦੇ ਗੌਰ ਕੀਤੀ ਹੈ। ਅਸੀਂ ਸਿਰਫ ਜਿਹੜਾ ਸਾਨੂੰ ਕੋਈ ਨੁਮਾਇੰਦਾ ਚੰਗਾ ਲੱਗਦਾ ਹੈ, ਵੀ ਸਾਨੂੰ ਲੱਗਦਾ ਵੀ ਸਾਡੇ ਵਾਸਤੇ ਵਧੀਆ ਕੰਮ ਕਰੂਗਾ, ਅਸੀਂ ਹਮੇਸ਼ਾ ਉਹਦੀ ਸਪੋਰਟ ਕਰਦੇ ਹਾਂ। ਪਹਿਲਾਂ ਅਸੀਂ ਆਮ ਆਦਮੀ ਵਾਸਤੇ ਵੀ ਇਹੀ ਸੋਚਿਆ ਸੀਗਾ। ਸਾਡੇ ਖੁਦ ਦਿਵਿਆਂਗ ਸਾਡੇ ਜਿਹੜਾ ਹੈਗਾ ਗਰਾਊਂਡ ਲੈਵਲ ਤੇ ਚੱਲ ਚੱਲ ਕੇ ਮਤਲਬ ਆਪਦੇ ਤੇਲ ਪਵਾ ਕੇ ਸਕੂਟਰੀਆਂ ਤੇ ਇਹਨਾਂ ਦਾ ਪ੍ਰਚਾਰ ਕੀਤਾ, ਇਹਨਾਂ ਦੀ ਜਿਹੜੀ ਹੈਗੀ ਹੈ ਮਤਲਬ ਕਿ ਇਹਨਾਂ ਨੂੰ ਵੋਟਾਂ ਦੇ ਵਿੱਚ ਸਪੋਰਟ ਵੀ ਕੀਤੀ, ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਫੈਮਿਲੀ ਮੈਂਬਰਾਂ ਦੀਆਂ ਵੋਟਾਂ ਇਹਨਾਂ ਨੂੰ ਪਵਾਈਆਂ। ਬਟ ਜਿਹੜਾ ਹੈਗਾ ਇਹਨਾਂ ਤੋਂ ਵੀ ਸਾਡਾ ਜਿਹੜਾ ਉਹ ਮਨ ਜਿਹੜਾ ਹੈਗਾ ਬੜਾ ਉਦਾਸ ਹੈ ਵੀ ਇੰਨੀ ਇਹਨਾਂ ਤੇ ਭਰੋਸਾ ਕਰਕੇ ਵੀ ਜਿਹੜਾ ਦਿਵਿਆਂਗ ਵਰਗ ਨੂੰ ਵੀ ਉਹ ਕੁਝ ਨਹੀਂ ਮਿਲਾ।
ਸੋ ਹੋਰ
ਇੱਕ ਰਾਜ ਕੁਮਾਰ ਜੀ, ਮੈਂ
ਦੇਖੋ, ਸਰਕਾਰ ਨੂੰ ਸ਼ਰਮ ਨਹੀਂ ਆਉਂਦੀ, ਸ਼ਰੇਆਮ ਕਹਿ ਰਹੇ ਆ। ਆ ਸਾਡਾ ਵੀਰ ਹੈ, ਦੇਖੋ ਸਿੱਧਾ ਤੁਰ ਵੀ ਨਹੀਂ ਸਕਦਾ, ਧਰਤੀ ਤੇ ਰੁੜ ਕੇ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਪੈਨਸ਼ਨ ਲਈ ਵੀ ਇਹਨਾਂ ਨੂੰ ਤਰਸਣਾ ਪੈਂਦਾ ਹੈ, 15-15 ਮਹੀਨਾ ਮਹੀਨਾ ਪੈਨਸ਼ਨ ਲੇਟ ਆਉਂਦੀ ਹੈ। ਤਾਂ ਸਰਕਾਰ ਕਿੱਥੇ ਸੁੱਤੀ ਪਈ ਹੈ? ਮੁੱਖ ਮੰਤਰੀ ਕਿੱਥੇ ਸੁੱਤਾ ਪਿਆ ਹੈ? ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਏਸੀਆਂ 'ਚ ਰਹਿ ਕੇ ਮੀਟਿੰਗਾਂ ਹੀ ਸਿਰਫ ਕਰਦੇ ਨੇ। ਤਾਂ ਇਹਨਾਂ ਲੋਕਾਂ ਨੂੰ ਕੌਣ ਦੇਖੂਗਾ, ਇਹਨਾਂ ਦੀ ਕੌਣ ਸੁਣਵਾਈ ਕਰੂਗਾ? ਇਹ ਸਵਾਲ ਆਪਣੇ ਆਪ ਵਿੱਚ ਉੱਠਦਾ ਹੈ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਆਪ ਜੀ ਨੂੰ ਦਿਖਾ ਰਹੇ ਹਾਂ। ਸੋ ਪ੍ਰਧਾਨ ਜੀ ਸਾਡੇ ਨਾਲ ਜੁੜੇ ਨੇ, ਪਾਲਾ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਜੋ ਸਾਡੇ ਵਾਸਤੇ ਇਹਨਾਂ ਨੇ ਵੀ ਜੋ ਆਪਣੇ ਵਾਸਤੇ ਕੱਢੀਆਂ ਨੇ ਇਲੈਕਸ਼ਨਾਂ, ਵੀ ਸਾਨੂੰ ਇਹਨਾਂ ਨੂੰ ਵੀ ਬੰਦ ਕਰਨੀਆਂ ਚਾਹੀਦੀਆਂ ਨੇ ਇਹ।
ਸੁੱਤੀ ਪਈ ਸਰਕਾਰ ਨੂੰ ਕਹਿ ਸਕਦੇ ਹਾਂ ਜੀ।
ਨਰਮ ਸ਼ਰਤਾਂ ਰੱਖਣੀਆਂ ਚਾਹੀਦੀਆਂ ਨੇ ਅੰਗਹੀਣਾਂ ਨੂੰ। ਜਿਵੇਂ ਇਹ ਕਹਿੰਦੇ ਆ ਨਾ ਲੋਕਾਂ ਦੇ ਵਿੱਚ ਅਸੀਂ ਪਹਿਲ ਦਿੰਦੇ ਆ, ਪਹਿਲ ਕਿਸੇ ਖੇਤਰ ਦੇ ਵਿੱਚ ਨਹੀਂ ਦਿੱਤੀ ਜਾਂਦੀ, ਨਾ ਕਦੇ ਕੋਈ ਨੌਕਰੀ 'ਚ, ਨਾ ਕੋਈ ਮਹਿੰਗਾਈ ਭੱਤੇ ਦੇ ਵਿੱਚ ਤੇ ਨਾ ਹੀ ਕਿਸੇ ਕੋਈ ਹੋਰ ਕਾਰੋਬਾਰ ਦੇ ਵਿੱਚ, ਕਿਸੇ 'ਚ ਨਹੀਂ ਕੋਈ ਉਹ ਦਿੰਦੇ ਹੈਗੇ ਜੀ। ਇਹਦਾ ਬਸ ਇੱਕ ਫਾਰਮੈਲਟੀਆਂ ਨੇਗੀਆਂ, ਜਦੋਂ ਤਾਂ ਵੋਟਾਂ ਆਉਂਦੀਆਂ ਨੇ ਉਦੋਂ ਤਾਂ ਇਹ ਸਾਨੂੰ ਬਹੁਤ ਹੌਸਲਾ ਦੇ ਬਹੁਤ ਵਧੀਆ ਦੇਖਦੇ ਨੇ ਤੇ ਮਗਰੋਂ ਤੂੰ ਕੌਣ ਤੇ ਮੈਂ ਕੌਣ, ਤੇ ਮੁੜ ਕੇ ਧਿਆਨ ਵੀ ਨਹੀਂ ਮਾਰਦੇ ਕਿ ਵੀ ਅੰਗਹੀਣ ਹੈਗੇ ਕਿ ਨਾ। ਕਦੇ ਅੱਜ ਤੱਕ ਮੁੱਖ ਮੰਤਰੀ ਦੇ ਮੂੰਹ ਚੋਂ ਅੰਗਹੀਣਾਂ ਵਾਸਤੇ ਕੋਈ ਗੱਲ ਨਹੀਂ ਨਿਕਲੀ ਹਜੇ ਤੱਕ। ਮੂੰਹ ਚੋਂ ਕਦੇ ਇੱਕ ਸ਼ਬਦ ਵੀ ਨਹੀਂ ਆਇਆ ਜਿਹੜਾ ਅੰਗਹੀਣਾਂ ਨੂੰ ਉਦੋਂ ਪ੍ਰਭਾਵਿਤ ਕਰਕੇ ਵੋਟਾਂ ਲੈ ਗਿਆ ਤੇ ਹੁਣ ਕਦੇ ਨਾਂ ਵੀ ਨਹੀਂ ਲਿਆ ਹੈਗਾ। ਤੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਕਹਿੰਦੇ ਆ ਵੀ ਜੋ ਸਾਡੀਆਂ ਮੰਗਾਂ ਨੇਗੀਆਂ ਉਹ ਮਨਜ਼ੂਰ ਕਰੇ ਤੇ ਜੋ ਉਸ ਨੌਕਰੀਆਂ ਦੇ ਵਿੱਚ ਆ ਉਹ ਸ਼ਰਤਾਂ ਨਰਮ ਕਰ ਦੇਣ ਬਸ।
ਸੋ ਸੁੱਤਾ ਮੁੱਖ ਮੰਤਰੀ ਜਾਗੇ, ਇਹੀ ਮੰਗ ਅੱਜ ਇਸ ਧਰਨੇ ਵਿੱਚ ਅਹੁਦੇਦਾਰਾਂ ਵੱਲੋਂ ਕੀਤੀ ਗਈ ਹੈ। ਸਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ JALWA NEWS ਤੇ ਰਾਜ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਵਿਚਾਰ ਦੁਨੀਆ ਦੇ ਸਮਕਸ਼ ਰੱਖਣ ਦਾ ਮੌਕਾ ਦਿੱਤਾ। ਦੂਸਰੀ ਵੱਡੀ ਗੱਲ ਇਹ ਹੈ, ਮੈਂ ਲੱਖਾ ਜੀ ਦੀ ਗੱਲ ਨਾਲ ਕੰਟੀਨਿਊ ਕਰਦਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਬਿਲਕੁਲ ਸਹੀ ਹੈ। ਮੈਂ ਖੁਦ MBA ਕੀਤੀ ਹੈ, ਫਸਟ ਡਿਵੀਜ਼ਨ 'ਚ ਕੀਤੀ ਹੈ, 72% ਮੇਰੇ ਨੰਬਰ ਹੈ। ਮੈਨੂੰ ਦੱਸੋ ਤੁਸੀਂ, ਇਹਨਾਂ ਨੇ ਮੈਨੂੰ ਕਿਹੜੇ ਡਿਪਾਰਟਮੈਂਟ 'ਚ ਲਾਇਆ? ਜੇ EMPLOYMENT exchange ਦੀ ਗੱਲ ਕਰੋ ਤਾਂ ਉੱਥੇ ਵੀ ਸਾਡਾ ਨਾਮ ਦਰਜ ਹੈ। ਜੇ ਬਾਕੀ ਕੰਪਨੀਆਂ ਦੀ ਗੱਲ ਕਰੋ ਤਾਂ ਉਹਦਾ ਵੀ ਤਜਰਬਾ ਲਿਆ ਹੋਇਆ। ਤਾਂ ਇਹ ਤੋਂ ਇਲਾਵਾ ਹੋਰ ਕੀ ਚਾਹੀਦਾ ਇਹਨਾਂ ਨੂੰ? 12 ਸਾਲ ਦਾ ਤਜਰਬਾ ਹੈ, MBA ਦੀ ਕੁਆਲੀਫਿਕੇਸ਼ਨ ਹੈ, ਇਸ ਤੋਂ ਜ਼ਿਆਦਾ ਇਹ ਕੀ ਲੱਭ ਰਹੇ ਆ ਹੈਂਡੀਕੈਪ ਬੰਦੇ ਚੋਂ? ਕੀ ਇਹਨਾਂ ਨੂੰ ਟੈਲੈਂਟ ਹਜੇ ਵੀ ਬਾਹਰੋਂ ਲਿਆਉਣ ਦੀ ਲੋੜ ਹੈ? ਕਿਉਂ ਸਾਡੇ ਪੰਜਾਬ ਦੇ ਡਿਪਾਰਟਮੈਂਟ 'ਚ ਕੇਰਲਾ ਤੇ ਹੋਰ ਸ਼ਹਿਰਾਂ ਦੇ ਬੰਦੇ ਆ ਕੇ ਲੱਗੇ ਹੋਏ ਆ? ਇਹ ਕਿਉਂ ਨਹੀਂ ਚੁਣਦੇ ਸਾਡੇ 'ਚੋਂ ਇੱਕ ਨੂੰ? ਕੀ ਕਾਰਨ ਹੈ ਜਿਹੜੀ ਇਹਨਾਂ ਨੂੰ ਇਹ ਗੱਲ ਸਮਰੱਥ ਰੱਖਣ ਤੋਂ ਰੋਕ ਦਿੰਦੀ ਹੈ? ਇਲੈਕਸ਼ਨਾਂ ਵੇਲੇ ਇਹਨਾਂ ਨੂੰ ਸਾਰੇ ਯਾਦ ਆ ਜਾਣਗੇ, ਉਦੋਂ ਇਹ ਗੱਡੀਆਂ ਵੀ ਭੇਜ ਦਿੰਦੇ ਆ ਵੀ ਵੋਟ ਪਾਉਣ ਆ ਜਾਓ, ਤੁਹਾਨੂੰ ਗੱਡੀ ਵੀ ਭੇਜ ਦਿੰਦੇ ਆ। ਮੈਂ ਕਹਿੰਦਾ ਯਾਰ ਤੁਸੀਂ ਸਾਨੂੰ ਨੌਕਰੀ ਦਿਓ, ਗੱਡੀ ਅਸੀਂ ਆਪ ਲੈ ਲਾਂਗੇ। ਕੀ ਅਸੀਂ ਇੰਨੇ ਸਮਕਸ਼ ਨਹੀਂ? ਸੋ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ, ਸਾਨੂੰ ਪੈਰਾਂ ਤੇ ਖੜ੍ਹੇ ਹੋਣ ਤੋਂ ਨਾ ਰੋਕੋ। ਇਹ ਇਨਡਾਇਰੈਕਟਲੀ ਤੁਹਾਡੇ ਦੇਸ਼ ਦੀ ਡਿਵੈਲਪਮੈਂਟ 'ਚ ਹੀ ਹਿੱਸਾ ਪਊਗਾ। ਕੁਛ ਖਰੀਦਾਂਗੇ, GST ਆਊਗੀ, ਦੇਸ਼ ਦੀ ਇਕੋਨਮੀ ਬੂਸਟ ਹੋਊਗੀ। ਸੋ ਸੋਚਿਆ ਜਾਵੇ ਇਸ ਚੀਜ਼ ਬਾਰੇ, ਕਿਉਂਕਿ ਦਿਵਿਆਂਗ ਵਰਗ ਇੰਨਾ ਕੁ ਟੈਲੈਂਟਡ ਹੈ, ਇੰਨਾ ਕੁ ਪੜ੍ਹਿਆ ਲਿਖਿਆ ਹੈ, ਜੇ ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨਾਂ ਤੋਂ ਸੁਝਾਅ ਲਓ, ਸ਼ਾਇਦ ਉਹ ਸੁਝਾਅ ਨਿਕਲੇ ਜਿਹੜੇ ਹਾਲੇ ਤੱਕ ਤੁਹਾਡੇ ਕਈ ਸਾਲਾਂ ਦੇ ਪੈਂਡਿੰਗ ਹੈ, ਨਿਕਲੇ ਨਹੀਂ ਤੁਹਾਡੇ ਤੋਂ। ਤਾਂ ਉਹ ਮਸਲਿਆਂ ਤੇ ਗੱਲ ਕਰੋ, ਬੈਠੋ ਸਾਡੇ ਨਾਲ, ਅਸੀਂ ਵੀ ਆ ਤੁਹਾਡੇ ਵਾਂਗੂ ਆਮ ਇਨਸਾਨ ਹੀ ਆ, ਸਾਡੇ ਨਾਲ ਵਿਤਕਰਾ ਨਾ ਕੀਤਾ ਜਾਵੇ। ਬਸ ਇਹੀ ਕਹਿਣਾ ਸੀ, ਧੰਨਵਾਦ।
ਸੋ ਅੱਜ ਰਾਸ਼ਟਰੀ ਦਿਵਿਆਂਗ ਐਸੋਸ਼ੀਏਸ਼ਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ, ਹੱਕਾਂ ਨੂੰ ਲੈ ਕੇ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਇੱਥੇ ਕੀਤਾ ਗਿਆ ਬਠਿੰਡਾ ਦੇ ਸਰਕਟ ਹਾਊਸ ਦੇ ਨਜ਼ਦੀਕ। ਤਾਂ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਲਾਹਨਤਾਂ ਪਾਈਆਂ ਗਈਆਂ ਨੇ ਕਿ ਇਹ ਸਾਡੇ ਵੀਰ ਭੈਣ ਭਰਾ ਉਹ ਹੈ ਜਿਨ੍ਹਾਂ ਦੇ ਕੋਈ ਕੁਦਰਤੀ ਹੱਥ ਕੱਟੇ ਗਏ ਜਾਂ ਪੈਰ ਹੈ ਨਹੀਂ, ਸੜਕਾਂ 'ਤੇ ਰੁੜ ਕੇ ਗੁਜ਼ਾਰਾ ਕਰਦੇ ਨੇ, ਪੈਨਸ਼ਨਾਂ ਲਈ ਤਰਸਦੇ ਨੇ ਅਤੇ ਨੌਕਰੀਆਂ ਲਈ ਵੀ ਤਰਸਦੇ ਨੇ। ਸਰਕਾਰ ਦਾ ਸਮਾਂ ਥੋੜ੍ਹਾ ਰਹਿ ਗਿਆ ਅਤੇ ਰਹਿੰਦੀ ਸਰਕਾਰ ਜਲਦ ਹੀ ਇਹਨਾਂ ਲਈ ਕੁਛ ਨਾ ਕੁਛ ਯੋਜਨਾਵਾਂ ਕਰੇ, ਇਹੀ ਇਹਨਾਂ ਦੀ ਮੰਗ ਹੈ।